ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਪੰਜਾਬੀ ਸੰਗੀਤ ਦੀਆਂ ਅਸਲ ਕਹਾਣੀਆਂ ਸੁਣਾਉਂਦੇ ਹਾਂ। ਅੱਜ ਗੱਲ ਕਰਾਂਗੇ Rajveer Jawanda ਦੀ ਫੈਮਿਲੀ ਬਾਰੇ ਅਤੇ ਉਸ ਦੇ ਬੱਚਿਆਂ ਬਾਰੇ ਅਤੇ ਉਸ ਦੀ ਪਤਨੀ ਬਾਰੇ। ਸਤਿ ਸ਼੍ਰੀ ਅਕਾਲ ਜੀ। ਗਾਇਕ Rajveer Jawanda ਅੱਜ ਭਾਵੇਂ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਰਹੇ ਸਨ, ਪਰ ਉਹਨਾਂ ਦੀ ਆਵਾਜ਼ ਹਮੇਸ਼ਾ ਜਿੰਦਾ ਰਹੇਗੀ। ਅਸੀਂ ਉਹਨਾਂ ਦੇ ਸੁਪਰ ਹਿੱਟ ਗੀਤਾਂ ਅਤੇ ਫਿਲਮਾਂ ਦੇ ਸਫ਼ਰ ਦੀ ਗੱਲ ਤਾਂ ਹਮੇਸ਼ਾ ਕਰਦੇ ਹਾਂ, ਪਰ ਇੱਕ ਪਾਸੇ ਅਜਿਹਾ ਵੀ ਹੈ ਜੋ ਹਮੇਸ਼ਾ ਸੋਸ਼ਲ ਮੀਡੀਆ ਤੋਂ ਦੂਰ ਰਿਹਾ, ਉਹ ਹੈ ਉਹਨਾਂ ਦਾ ਪਰਿਵਾਰ। ਅੱਜ ਅਸੀਂ ਉਸ ਸ਼ੇਰਨੀ ਦੀ ਗੱਲ ਕਰਾਂਗੇ ਜੋ ਪਰਦੇ ਪਿੱਛੇ ਰਹਿ ਕੇ ਜਵੰਦਾ ਸਾਹਿਬ ਦੀ ਮਜ਼ਬੂਤੀ ਸਨ। ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਅਤੇ ਉਹਨਾਂ ਦੇ ਦੋ ਮਾਸੂਮ ਬੱਚੇ ਅਹਿਮਦ ਕੌਰ ਅਤੇ ਦਿਲਬਾਗ ਸਿੰਘ। Rajveer Jawanda ਨੇ ਆਪਣੀ ਨਿੱਜੀ ਜ਼ਿੰਦਗੀ ਨੂੰ ਹਮੇਸ਼ਾ ਬਹੁਤ ਹੀ ਨਿੱਜੀ ਰੱਖਿਆ। ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਨੇ ਵੀ ਮੀਡੀਆ ਦੀ ਚਕਾਚੌਂਧ ਤੋਂ ਦੂਰ ਰਹਿਣਾ ਹੀ ਪਸੰਦ ਕੀਤਾ। ਉਹ ਖੁਦ ਇੱਕ ਪ੍ਰਾਈਵੇਟ ਸੈਕਟਰ ਵਿੱਚ ਕੰਮ ਕਰਦੇ ਸਨ, ਪਰ ਦੋਸਤਾਂ ਮਿੱਤਰਾਂ ਅਨੁਸਾਰ ਅਸ਼ਵਿੰਦਰ ਕੌਰ ਹੀ ਉਹ ਭਾਵਨਾਤਮਕ ਸਹਾਰਾ ਸਨ ਜਿਸ ਨੇ ਪੁਲਿਸ ਦੀ ਨੌਕਰੀ ਛੱਡ ਕੇ ਗਾਇਕੀ ਵਿੱਚ ਆਉਣ ਦੇ ਰਾਜਵੀਰ ਦੇ ਵੱਡੇ ਫੈਸਲੇ ਵਿੱਚ ਉਹਨਾਂ ਦਾ ਸਾਥ ਦਿੱਤਾ। ਉਹ ਹਰ ਮੁਸ਼ਕਿਲ ਵਿੱਚ ਉਹਨਾਂ ਦੇ ਨਾਲ ਖੜੀ ਰਹੀ। ਸਟਾਰਟਰ ਦੇ ਉਤਾਰ ਚੜ੍ਹਾਅ ਵਿੱਚ ਉਹਨਾਂ ਨੇ ਜ਼ਮੀਨ ਨਾਲ ਜੋੜ ਕੇ ਰੱਖਿਆ। ਉਹਨਾਂ ਦਾ ਰਿਸ਼ਤਾ ਸਿਰਫ ਇੱਕ ਪਤੀ ਪਤਨੀ ਦਾ ਨਹੀਂ, ਸਗੋਂ ਸਭ ਤੋਂ ਚੰਗੇ ਦੋਸਤ ਦਾ ਸੀ। Rajveer Jawanda ਦੋ ਪਿਆਰੇ ਬੱਚਿਆਂ ਦੇ ਪਿਤਾ ਸਨ, ਬੇਟੀ ਅਹਿਮਦ ਕੌਰ ਅਤੇ ਬੇਟਾ ਦਿਲਬਾਗ ਸਿੰਘ। ਜਵੰਦਾ ਜਦੋਂ ਵੀ ਆਪਣੇ ਪਰਿਵਾਰ ਬਾਰੇ ਗੱਲ ਕਰਦੇ ਸਨ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਹੁੰਦੀ ਸੀ। ਸਫਲਤਾ ਦੀ ਉਚਾਈ ਤੇ ਹੋਣ ਦੇ ਬਾਵਜੂਦ ਉਹਨਾਂ ਲਈ ਸਭ ਤੋਂ ਪਹਿਲਾਂ ਉਹਨਾਂ ਦੇ ਬੱਚਿਆਂ ਦੀ ਖੁਸ਼ੀ ਸੀ। ਇਹ ਬੱਚੇ ਅਜੇ ਇੰਨੇ ਛੋਟੇ ਹਨ ਕਿ ਉਹਨਾਂ ਨੂੰ ਆਪਣੇ ਪਿਤਾ ਦੀ ਅਚਾਨਕ ਗੈਰ ਮੌਜੂਦਗੀ ਦਾ ਅਹਿਸਾਸ ਪੂਰੀ ਤਰ੍ਹਾਂ ਨਹੀਂ ਹੋ ਸਕਦਾ, ਪਰ ਇਸ ਘੜੀ ਵਿੱਚ ਉਹਨਾਂ ਨੂੰ ਆਪਣੀ ਮਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜੋ ਕਿ ਇੱਕ ਸਮੇਂ ਪਿਤਾ ਅਤੇ ਮਾਂ ਦੀ ਭੂਮਿਕਾ ਨਿਭਾਉਣ ਲਈ ਮਜਬੂਰ ਹੈ। ਜਿਸ ਦਿਨ ਇਹ ਦੁਖਦ ਹਾਦਸਾ ਹੋਇਆ, ਉਸ ਦਿਨ ਦੀ ਇੱਕ ਗੱਲਬਾਤ ਹੈ ਜੋ ਹਰ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਲੈ ਆਉਂਦੀ ਹੈ। Rajveer Jawanda ਆਪਣੇ ਮੋਟਰਸਾਈਕਲ ਤੇ ਸ਼ਿਮਲਾ ਜਾ ਰਹੇ ਸਨ, ਜਦੋਂ ਉਹਨਾਂ ਦੀ ਪਤਨੀ ਨੇ ਬਾਰ-ਬਾਰ ਮਿੰਨਤਾਂ ਕੀਤੀਆਂ ਕਿ ਉਹ ਉਸ ਦਿਨ ਸਫ਼ਰ ਤੇ ਨਾ ਜਾਣ, ਪਰ ਆਪਣੇ ਸ਼ੌਕ ਦੇ ਅੱਗੇ ਰਾਜਵੀਰ ਨੇ ਪਤਨੀ ਦੀ ਗੱਲ ਨਹੀਂ ਸੁਣੀ। ਉਹਨਾਂ ਨੂੰ ਜਲਦੀ ਵਾਪਸ ਆਉਣ ਦਾ ਭਰੋਸਾ ਦਿੱਤਾ। ਉਹਨਾਂ ਦੀ ਆਖਰੀ ਫੋਨ ਕਾਲ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਗੱਲਬਾਤ ਸਾਬਿਤ ਹੋਈ। ਪਤਨੀ ਦਾ ਡਰ ਸੱਚ ਹੋ ਗਿਆ ਅਤੇ ਇਸ ਘਟਨਾ ਨੇ ਇਸ ਪਿਆਰੇ ਪਰਿਵਾਰ ਨੂੰ ਉਮਰ ਭਰ ਦਾ ਦਰਦ ਦੇ ਦਿੱਤਾ। Rajveer Jawanda ਦੀ ਅੰਤਿਮ ਵਿਦਾਈ ਮੌਕੇ ਉਹਨਾਂ ਦੇ ਬੱਚਿਆਂ ਅਤੇ ਪਤਨੀ ਦਾ ਦਰਦ ਬਿਆਨ ਕਰਨਾ ਮੁਸ਼ਕਲ ਸੀ ਅਤੇ ਜਦੋਂ ਉਹਨਾਂ ਦੇ ਛੋਟੇ ਬੇਟੇ ਨੇ ਚਿਤਾ ਨੂੰ ਅਗਨੀ ਦਿੱਤੀ ਤਾਂ ਹਰ ਕੋਈ ਰੋ ਪਿਆ। ਇਹ ਇੱਕ ਅਜਿਹਾ ਦ੍ਰਿਸ਼ ਸੀ ਜਿਸ ਨੇ ਵੇਖ ਕੇ ਪੂਰਾ ਪੰਜਾਬ ਭਾਵੁਕ ਹੋ ਗਿਆ। ਉਹ ਭਾਵੇਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਨੇ ਹੁਣ ਆਪਣੇ ਦੋਨਾਂ ਬੱਚਿਆਂ ਲਈ ਮਜ਼ਬੂਤੀ ਦਾ ਬੁਰਜ ਬਣਨਾ ਹੈ, ਜੋ Rajveer Jawanda ਨੇ ਬਣਨਾ ਸੀ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸ ਪਰਿਵਾਰ ਨੂੰ ਇੱਕ ਵੱਡਾ ਘਾਟਾ ਸਹਿਣ ਦਾ ਬਲ ਬਖਸ਼ੇ। ਤੁਸੀਂ ਕਮੈਂਟਾਂ ਵਿੱਚ RIP Rajveer Jawanda ਲਿਖ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਸਕਦੇ ਹੋ। ਇਸ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਪਰਿਵਾਰ ਲਈ ਅਰਦਾਸਾਂ ਕਰੋ। ਧੰਨਵਾਦ।